ਜਿਸ ਬੰਦੇ ਕੋਲ ਬਹੁਤ ਤਾਕਤ ਹੋਵੇ, ਤਾਕਤ ਹਰ ਪ੍ਰਕਾਰ ਦੀ ਹੁੰਦੀ, ਸਰੀਰ ਦੀ ਤਾਕਤ, ਰਾਜਨੀਤੀ ਦੀ ਤਾਕਤ, ਪਰਿਵਾਰ ਦੀ ਤਾਕਤ, ਦੌਲਤ ਦੀ ਤਾਕਤ। ਬੱਚਿਆਂ ਨੂੰ ਚੁੱਪ ਕਰਾਓ ਜੀ ਥੋੜ੍ਹਾ ਜਿਹਾ। ਜਿਸ ਬੰਦੇ ਕੋਲ ਤਾਕਤ ਹੋਵੇ, ਹੁਣ ਉਹ ਆਪਣੀ ਤਾਕਤ ਨੂੰ ਵੇਖ ਕੇ, ਤਾਕਤ ਨੂੰ, ਤਾਕਤ ਦੀ ਅਜਮਾਇਸ਼ ਕਰਕੇ ਇਹ ਗੁਣ ਗਾਏਗਾ, ਕਹੇਗਾ, ਹੇ ਅਕਾਲ ਪੁਰਖ ਵਾਹਿਗੁਰੂ, ਇਹ ਤਾਂ ਤੇਰੀ ਬਖਸ਼ਿਸ਼ ਹੈ, ਮੇਰੇ ਗਰੀਬ ਦੇ ਕੋਲ ਕੀ ਹੈ, ਇਹ ਤਾਂ ਤੇਰੀ ਰਹਿਮਤ ਹੈ, ਮੈਨੂੰ ਜਿਹੜੀ ਇੰਨੀ ਤਾਕਤ ਦਿੱਤੀ। ਤੇ ਹੇ ਵਾਹਿਗੁਰੂ, ਮੈਨੂੰ ਇੰਨੀ ਕੁ ਤਾਕਤ ਦਿੱਤੀ ਹੈ ਤੇ ਮੈਂ ਸਾਰੀ ਸਾਰੀ ਦੁਨੀਆ ਨੂੰ ਮੂਹਰੇ ਲਾਈ ਫਿਰਦਾ ਹਾਂ। ਹੇ ਪਰਮਾਤਮਾ, ਤੂੰ ਕਿੰਨਾ ਤਾਕਤਵਰ ਹੋਏਗਾ, ਤੇਰੇ ਕੋਲ ਕਿੰਨੀ ਤਾਕਤ ਹੋਏਗੀ, ਤੇਰੇ ਕੋਲ ਕਿੰਨਾ ਬਲ ਹੋਏਗਾ, ਤੇਰੇ ਕੋਲ ਕਿੰਨਾ ਜ਼ੋਰ ਹੋਏਗਾ, ਤੂੰ ਕੀ ਨਹੀਂ ਕਰ ਸਕਦਾ। ਸਾਨੂੰ ਸਾਨੂੰ ਥੋੜ੍ਹੀ ਜਿਹੀ ਤਾਕਤ ਦਿੱਤੀ, ਆਪਾਂ ਦੁਨੀਆ ਅੱਗੇ ਲਾ ਲਈ। ਹੁੰਦਾ ਨਾ, ਜਿਹਦੇ ਕੋਲ ਤਾਕਤ ਹੋਵੇ ਫਿਰ ਬੰਦਾ ਮੂਹਰੇ ਲਾ ਲੈਂਦਾ ਇਸ ਸੰਸਾਰ ਨੂੰ, ਜ਼ੋਰ ਹੋਵੇ ਆ ਬੰਦਾ ਅੱਗੇ ਲਾ ਲੈਂਦਾ। ਇੱਕ ਜਗ੍ਹਾ ਤੇ ਬੜਾ ਕਿਸੇ ਨੇ ਸੋਹਣਾ ਲਿਖਿਆ, ਉਹ ਕਹਿੰਦਾ ਹੈ, ਤਖਤੇ ਸ਼ਾਹੀ ਤਖਤ ਨਸ਼ੀਂ ਪਰ ਆਪਣਾ ਰੰਗ ਚੜਾ ਦਿੰਦਾ। ਜਿਹੜੀ ਕੁਰਸੀ ਹੁੰਦੀ ਹੈ ਨਾ, ਜਦੋਂ ਤੱਕ ਤਾਂ ਬੰਦਾ ਉੱਤੇ ਨਹੀਂ ਬੈਠਾ ਨਹੀਂ ਬੈਠਾ, ਤੇ ਜਿਸ ਦਿਨ ਬੰਦਾ ਜਾ ਕੇ ਫਿਰ ਕੁਰਸੀ ਤੇ ਬਹਿ ਜਾਂਦਾ ਨਾ, ਫਿਰ ਕੁਰਸੀ ਆਪਣਾ ਰੰਗ ਵਿਖਾਉਂਦੀ ਹੈ। ਕੁਰਸੀ ਤੇ ਬਹਿਣ ਵਾਲੇ ਨੂੰ ਕੁਰਸੀ ਆਪਣੀ ਤਾਕਤ ਦਾ ਨਜ਼ਾਰਾ ਦਿਖਾਉਂਦੀ ਹੈ। ਤਖਤੇ ਸ਼ਾਹੀ ਤਖਤ ਨਸ਼ੀਂ ਪਰ ਆਪਣਾ ਰੰਗ ਚੜਾ ਦਿੱਤਾ ਹੈ, ਰਫਤਾ ਰਫਤਾ ਹਰ ਹਾਕਮ ਕੋ ਔਰੰਗਜ਼ੇਬ ਬਣਾ ਦਿੱਤਾ ਹੈ। ਫਿਰ ਹੁੰਦਾ ਕੀ ਹੈ ਕਿ ਬੰਦਾ ਕੁਰਸੀ ਤੇ ਬਹਿਣ ਤੋਂ ਪਹਿਲਾਂ ਤਾਂ ਭਾਵੇਂ ਲੱਖ ਵਾਰੀ ਕਹੇ, ਨਾ ਜੀ ਸਾਡੇ 'ਚ ਤਾਂ ਹੰਕਾਰ ਨਹੀਂ ਆਉਣਾ, ਨਾ ਜੀ ਅਸੀਂ ਤਾਂ ਬਿਲਕੁਲ ਈਗੋ ਰੱਖਣੀ ਨਹੀਂ ਜੀ, ਸਾਡੇ 'ਚ ਤਾਂ ਨਿਮਰਤਾ ਹੀ ਬੜੀ ਆਉਣੀ। ਜਦੋਂ ਫਿਰ ਕੁਰਸੀ ਤੇ ਜਾ ਕੇ ਬਹਿ ਜਾਂਦਾ ਫਿਰ ਇਹੋ ਜਿਹਾ ਲੱਤ ਉੱਤੇ ਲੱਤ ਧਰ ਕੇ ਬਹਿੰਦਾ, ਕਹਿੰਦਾ ਹੁਣ ਮੈਂ ਹੀ ਹਾਂ ਸਭ ਕੁਛ, ਪਛਾਣ ਜੋ ਸਾਰੇ ਜਾਣੇ। ਉਹ ਹੁੰਦੀ ਹੈ ਕੁਰਸੀ ਦੀ ਪਾਵਰ। ਤੇ ਜੇ ਬੰਦਾ ਇਹ ਸੋਚੇ ਵੀ ਪਰਮਾਤਮਾ ਤੂੰ ਮੈਨੂੰ ਆਹ ਥੋੜ੍ਹੀ ਜਿਹੀ ਪਾਵਰ ਦਿੱਤੀ, ਮੈਂ ਦੁਨੀਆ ਅੱਗੇ ਲਾ ਲਈ, ਹੇ ਪਰਮਾਤਮਾ ਤੂੰ ਕਿੰਨਾ ਪਾਵਰਫੁੱਲ ਹੋਏਗਾ। ਗੁਰਬਾਣੀ ਪੜ੍ਹ ਲਓ, ਕੀ ਨਹੀਂ ਕਰ ਸਕਦਾ। ਜਿਹੜੇ ਅੱਜ ਧਰਤੀ ਤੇ ਬੈਠੇ ਕੱਲ੍ਹ ਉਹ ਅਸਮਾਨ ਤੇ ਹੋਣੇ। ਹੁਣ ਇੱਕ ਬੰਦਾ ਚੁੱਪ ਚਪੀਤਾ ਘਰ ਬਹਿੰਦਾ ਹੈ, ਸੌ ਰੁਪਈਆ ਕਮਾਉਂਦਾ ਹੈ, ਉਹ ਇੱਕ ਦੁਕਾਨ ਤੇ ਜਾਂਦਾ, ਇੱਕ ਲਾਟਰੀ ਦੀ ਟਿਕਟ ਖਰੀਦਦਾ ਹੈ, ਉਹ ਪੰਦਰਾਂ ਕੁ ਦਿਨਾਂ ਦਿਨਾਂ ਬਾਅਦ ਉਹਦੀ ਲਾਟਰੀ ਖੁੱਲ੍ਹ ਜਾਂਦੀ ਹੈ ਤੇ ਦੋ ਕਰੋੜ ਦੀ ਨਿਕਲੀ ਹੁੰਦੀ, ਚੜ੍ਹ ਗਿਆ ਨਾ ਅਸਮਾਨ ਤੇ ਇੱਕ ਮਿੰਟ ਦੇ ਵਿੱਚ। ਉਹ ਕੀ ਨਹੀਂ ਕਰ ਸਕਦਾ ਦੱਸੋ? ਸੁੱਤੇ ਪਏ ਪਏ ਨੂੰ ਸਟਾਰ ਬਣਾ ਸਕਦਾ ਹੈ, ਉਹ ਕੁਛ ਵੀ ਕਰ ਸਕਦਾ ਹੈ, ਉਹਦੇ ਹੱਥ ਵਿੱਚ ਹੈ। ਉਹ ਤਾਂ ਜਿੱਥੇ ਅੱਜ ਪਹਾੜ ਨੇ ਕੱਲ੍ਹ ਨੂੰ ਉੱਥੇ ਸਾਗਰ ਹੋਣਗੇ, ਜਿੱਥੇ ਅੱਜ ਸਾਗਰ ਨੇ ਕੱਲ੍ਹ ਨੂੰ ਉੱਥੇ ਪਹਾੜ ਨਜ਼ਰ ਆਉਣਗੇ। ਉਹ ਸਭ ਕੁਛ ਕਰ ਸਕਦਾ, ਜਿੱਥੇ ਪਾਣੀ ਨਹੀਂ ਉੱਥੇ ਪਾਣੀ ਕੱਢ ਸਕਦਾ ਹੈ, ਕਿਉਂਕਿ ਉਹਦੇ ਹੱਥ ਵਿੱਚ ਹੈ, ਉਹਦੇ ਨਿਜ਼ਮ ਦੇ ਅਧੀਨ ਹੈ। ਕਾਨੂੰਨ ਉਹਨੇ ਹੀ ਬਣਾਇਆ ਨਾ, ਨਿਜ਼ਮ ਉਹਨੇ ਹੀ ਬਣਾਇਆ ਨਾ, ਤੇ ਸਭ ਉਹਦੇ ਨਿਜ਼ਮ ਦੇ ਅਧੀਨ ਹੈ। ਤੇ ਇਹੀ ਗੱਲ ਸਤਿਗੁਰੂ ਕਹਿੰਦੇ ਕਹਿੰਦੇ ਨੇ ਜਦੋਂ ਅਸੀਂ ਪਾਵਰ ਵਿੱਚ ਆਉਂਦੇ ਹਾਂ, ਅਸੀਂ ਸੋਚਦੇ ਹਾਂ ਵੀ ਅਸੀਂ ਸਾਤੋਂ ਅੱਗੇ ਕੋਈ ਨਹੀਂ, ਤੇ ਅਸੀਂ ਇਹ ਵੀ ਸੋਚ ਸਕਦੇ ਹਾਂ ਮਾਲਕ ਤੇਰੀ ਕਿੰਨੀ ਕਿਰਪਾ ਕਿ ਤੂੰ ਸਾਨੂੰ ਥੋੜ੍ਹੀ ਜਿਹੀ ਪਾਵਰ ਦਿੱਤੀ, ਆਪਾਂ ਦੁਨੀਆ ਮੂਹਰੇ ਲਾ ਲਈ, ਤੇ ਇਹ ਮਾਲਕਾ ਤੂੰ ਕਿੰਨਾ ਪਾਵਰਫੁੱਲ ਹੈ, ਕੀ ਨਹੀਂ ਕਰ ਸਕਦਾ। ਜਿਸ ਦਿਨ ਬੰਦਾ ਇਹ ਸੋਚ ਲਏ ਵੀ ਤੂੰ ਕੀ ਨਹੀਂ ਕਰ ਸਕਦਾ, ਉਸ ਦਿਨ ਬੰਦਾ ਆਪਣੀ ਤਾਕਤ ਦਾ ਕਦੇ ਗਲਤ ਇਸਤੇਮਾਲ ਨਹੀਂ ਕਰਦਾ। ਆਹੀ ਗੱਲ ਸਮਝਾਉਣੀ ਚਾਹੁੰਦਾ ਸੀ ਮੈਂ ਕਿ ਜਦੋਂ ਬੰਦਾ ਇਹ ਸੋਚ ਲਏ ਵੀ ਤੂੰ ਕਿੰਨਾ ਪਾਵਰਫੁੱਲ ਹੈ, ਉਸ ਦਿਨ ਬੰਦਾ ਕਦੇ ਕਿਸੇ ਦਾ ਗਲਤ ਨਹੀਂ ਕਰਦਾ।
ਮੈਂ ਇੱਕੋ ਹੀ ਬੇਨਤੀ ਕਰੂੰਗਾ, ਸਮਝ ਜਾਇਓ, ਜੇ ਆਪਾਂ ਕਿਸੇ ਦਾ ਭਲਾ ਨਹੀਂ ਨਾ ਕਰ ਸਕਦੇ, ਸਾਡੇ ਕੋਲ ਚੰਗੀ ਸੋਚ ਨਹੀਂ ਆਪਾਂ ਭਲਾ ਕਰੀਏ ਕਿਸੇ ਦਾ, ਤੇ ਇੰਨੀ ਕੁ ਬੇਨਤੀ ਜ਼ਰੂਰ ਸਵੀਕਾਰ ਕਰਕੇ ਜਾਇਓ, ਪੱਲੇ ਬੰਨ੍ਹ ਕੇ ਜਾਇਓ ਕਿਰਪਾ ਕਰਕੇ, ਕਿ ਜੇ ਆਪਾਂ ਕਿਸੇ ਦਾ ਭਲਾ ਕਰਨ ਜੋਗੇ ਨਹੀਂ ਤਾਂ ਕਿਸੇ ਦਾ ਬੁਰਾ ਵੀ ਨਾ ਕਰੋ। ਬਸ ਇੰਨੀ ਬੇਨਤੀ ਹੈ। ਜੇ ਪੱਲੇ ਬੱਝ ਗਈ ਨਾ ਕਿਤੇ ਗੱਲ, ਤੁਹਾਨੂੰ ਜ਼ਿੰਦਗੀ 'ਚ ਕੋਈ ਟੈਨਸ਼ਨ ਨਹੀਂ ਆਉਣੀ, ਕੋਈ ਪ੍ਰੋਬਲਮ ਨਹੀਂ ਆਉਣੀ, ਕਿਉਂਕਿ ਸਭ ਤੋਂ ਵੱਡਾ ਸਕੂਨ ਇਹੀ ਹੁੰਦਾ ਹੈ, ਤੁਸੀਂ ਕਿਸੇ ਦਾ ਬੁਰਾ ਕਰਕੇ ਜਾਓ, ਤੁਹਾਨੂੰ ਰਾਤ ਨੂੰ ਨੀਂਦ ਥੋੜ੍ਹੀ ਆਉਣੀ ਕਿਤੇ। ਤੁਸੀਂ ਉਸਲ ਵਾਟੇ ਭੰਨੋਗੇ, ਰਾਤ ਨੂੰ ਨੀਂਦ ਨਹੀਂ ਆਏਗੀ, ਨਹੀਂ ਯਾਰ ਮੈਂ ਕਿਸੇ ਦਾ ਬੁਰਾ ਕਰਕੇ ਆਇਆ ਹਾਂ ਅੱਜ। ਤੇ ਜੇ ਪੰਜ ਸੌ ਡਾਲਰ ਖਰਚ ਕੇ ਕਿਸੇ ਦਾ ਭਲਾ ਕਰਕੇ ਆਓਗੇ ਨਾ, ਤੁਸੀਂ ਆਰਾਮ ਨਾਲ ਸੌਵੋਗੇ, ਨਹੀਂ ਅੱਜ ਮੈਂ ਚੰਗਾ ਕਰਕੇ ਆਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜੇ ਦੇ ਜੰਗਲ ਵਿੱਚ ਕਿੰਨੇ ਆਰਾਮ ਨਾਲ ਸੁੱਤੇ ਸੀ, ਕਿਉਂਕਿ ਪੁੱਤ ਵਾਰ ਕੇ ਆਏ ਸੀ ਲੇਕਿਨ ਕਿਸੇ ਦਾ ਚੰਗਾ ਕਰਕੇ ਆਏ ਸੀ। ਪੁੱਤ ਵਾਰ ਕੇ ਆਏ ਲੇਕਿਨ ਕਿਸੇ ਦਾ ਭਲਾ ਕੀਤਾ ਸੀ ਨਾ, ਦੁਨੀਆ ਦਾ ਭਲਾ ਕੀਤਾ, ਆਪਣੇ ਪੁੱਤ ਆਪਣੇ ਸਾਹਮਣੇ ਕਟਵਾ ਲਏ, ਲੇਕਿਨ ਜਦੋਂ ਮਾਛੀਵਾੜੇ ਦੇ ਜੰਗਲ ਵਿੱਚ ਸੁੱਤੇ ਨੇ ਤੇ ਨਿਸ਼ਚਿੰਤ ਹੋ ਕੇ ਸੁੱਤੇ ਨੇ, ਕਿਉਂਕਿ ਉੱਥੇ ਭਲਾ ਸੀ ਕਿਸੇ ਦਾ।